ਆਪਣੀ ਆਹ ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਣ ਵਾਲੀ ਹੈ ਜੀ, ਕਿਉਂਕਿ ਜਿਹੜੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਬਹੁਤ ਘੱਟ ਪੈਸਿਆਂ 'ਚ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣੀ ਬਣੀ ਹੋਈ ਹੈ ਤੇ ਹਰ ਕੋਈ ਖਰੀਦ ਸਕਦਾ, ਇੰਨਾ ਕੁ ਰੇਟ ਹੈ ਜੀ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਦੀ ਕੋਠੀ, ਮਕਾਨ, ਘਰ ਵੇਚਣਾ ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਆਪਾਂ ਜਿਹੜੀ ਐਡ ਕਰਦਾ ਫਰੀ 'ਚ ਕਰਦੇ ਹਾਂ। ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਪਹਿਲੀ ਕੋਠੀ ਤੁਸੀਂ ਦੇਖੋ, ਸਭ ਤੋਂ ਪਹਿਲਾਂ ਤਾਂ ਫਰੰਟ ਤੁਸੀਂ ਦੇਖ ਰਹੇ ਹੋ ਤੇ ਅਠੱਤੀ ਬਾਏ ਅਠੱਤੀ ਇਹਦਾ ਪਲਾਟ ਹੈ, ਜਗ੍ਹਾ ਹੈ, ਜਮਾ ਚੌਰਸ ਹੈ, ਡੱਬੇ ਵਰਗਾ। ਤੇ ਅਠੱਤੀ ਬਾਏ ਅਠੱਤੀ ਜਗ੍ਹਾ ਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ, ਡਬਲ ਸਟੋਰੀ ਬਣੀ ਹੋਈ ਹੈ। ਤੇ ਜਿੱਧਰ ਨੂੰ ਇਹਦਾ ਮੂੰਹ ਹੈ ਜੀ, ਈਸਟ ਫੇਸਿੰਗ ਇਹਦਾ ਮੂੰਹ ਹੈ ਜੀ। ਕਿਉਂਕਿ ਕਈ ਹੁੰਦੇ ਆ ਜੀ ਵਾਸਤੂ ਸ਼ਾਸਤਰ ਵਾਲੇ, ਕਈ ਮੇਰੇ ਭਰਾ ਵੀ ਹੁੰਦੇ ਆ, ਮੇਰੇ ਵੱਡੇ ਬਜ਼ੁਰਗ ਵੀ ਹੁੰਦੇ ਆ, ਮੇਰੀ ਮਾਤਾ ਵੀ ਹੁੰਦੀ ਹੈ, ਕਈ ਕਹਿੰਦੇ ਹੁੰਦੇ ਆ ਜਿੱਧਰ ਈਸਟ ਫੇਸਿੰਗ ਫੇਸ ਹੋਵੇ ਉੱਧਰ ਜ਼ਿਆਦਾ ਬੈਟਰ ਰਹਿੰਦਾ, ਜ਼ਿਆਦਾ ਵਧੀਆ ਰਹਿੰਦੀ ਹੈ। ਤੇ ਇਹਨਾਂ ਨੇ ਦੱਸਿਆ ਜੀ ਈਸਟ ਫੇਸਿੰਗ ਇਹਦਾ ਮੂੰਹ ਹੈ ਜੀ ਤੇ ਡਬਲ ਸਟੋਰੀ ਬਣੀ ਹੋਈ ਆ, ਰੇਟ ਵੀ ਬਹੁਤ ਜਾਇਜ਼ ਹੈ। ਗੱਲ ਆਪਾਂ ਅੱਗੇ ਪੂਰੀ ਕਰਦੇ ਹਾਂ, ਸਾਰਾ ਕੁਝ ਆਪਾਂ ਦੇਖਦੇ ਹਾਂ। ਤੇ ਰੰਗ ਵਗੈਰਾ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜਿਵੇਂ ਕਿ। ਤੇ ਵੀਡੀਓ ਆਪਣੇ ਕੋਲੇ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਜਿਹੜੀ ਆਹ ਕੋਠੀ ਤੁਸੀਂ ਦੇਖ ਰਹੇ ਹੋ, ਇਹਦਾ ਜਿਹੜਾ ਰੇਟ ਹੈ ਬਾਈ ਲੱਖ ਰੁਪਿਆ ਇਹਨਾਂ ਨੇ ਕਿਹਾ ਜੀ। ਬਾਈ ਲੱਖ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ, ਕਿਉਂਕਿ ਲੋਕੇਸ਼ਨ ਵੀ ਬਹੁਤ ਚੰਗੀ ਹੈ। ਜਿੱਥੇ ਆਹ ਲੋਕੇਸ਼ਨ ਹੈ ਇੱਥੇ ਰੇਟ ਤਾਂ ਬਹੁਤ ਜ਼ਿਆਦਾ ਹਾਈ ਹੈ, ਪਰ ਇਹਨਾਂ ਨੇ ਰੇਟ ਜਾਇਜ਼ ਜਿਹਾ ਲਾ ਕੇ ਆਪਣੇ ਕੋਲੇ ਭੇਜਿਆਗਾ। ਆਪਣੇ ਕੋਲੇ ਜਿਹੜੀ ਆ ਕੋਠੀ ਹੈ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਹੈ ਤੇ ਆਪਣੇ ਕੋਲੇ ਪਹੁੰਚੀ ਹੈ ਅਬੋਹਰ ਏਰੀਆ 'ਚ। ਅਬੋਹਰ ਇਹਨਾਂ ਦਾ ਏਰੀਆ punjab. ਕਾਫੀ ਆਪਣੇ ਕੋਲੇ ਕਮੈਂਟ ਵੀ ਆਏ ਸੀਗੇ, ਹਰ ਰੋਜ਼ ਆਪਾਂ ਕਮੈਂਟ ਪੜ੍ਹਦੇ ਹੁੰਦੇ ਆ, ਅੱਜ ਵੀ ਅੱਗੇ ਸਾਰੇ ਕਮੈਂਟ ਪੜਾਂਗੇ। ਤੇ ਤੁਹਾਨੂੰ ਪਤਾ ਹੀ ਹੈ ਜੀ ਅਬੋਹਰ ਏਰੀਆ 'ਚੋਂ ਕਾਫੀ ਡਿਮਾਂਡ ਆਉਂਦੀ ਹੁੰਦੀ ਆ ਤੇ ਲੈ ਕੇ ਆਪਾਂ ਪਹੁੰਚੇ ਆ ਤੇ ਵਧੀਆ ਸਾਰਾ ਕੁਝ ਹੈ ਜੀ। ਜੇ ਗੱਲ ਕਰੀਏ ਆਪਾਂ ਰੇਟ ਦੀ ਤਾਂ ਰੇਟ ਇਹਨਾਂ ਨੇ ਮੰਗਿਆ ਬਾਈ ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਔਨ ਟੇਬਲ ਬਹਿ ਕੇ ਗੱਲ ਕਰ ਲਾਂਗੇ, ਸੋਫਿਆਂ ਤੇ ਬਹਿ ਕੇ ਗੱਲ ਕਰ ਲਾਂਗੇ, ਤੁਸੀਂ ਆ ਕੇ ਦੇਖ ਲਿਓ ਪਹਿਲਾਂ ਕੋਠੀ ਨੂੰ, ਬਾਕੀ ਰੇਟ ਵੇਟ ਉੱਪਰ ਨੀਚੇ ਕਰ ਲਵਾਂਗੇ। ਵਧੀਆ ਸਾਰਾ ਕੁਝ ਹੈ ਜੀ। ਬਾਕੀ ਸਿੱਧੂ ਨਗਰੀ ਇਹਨਾਂ ਦੀ ਲੋਕੇਸ਼ਨ ਹੈ ਜੀ, ਸਿੱਧੂ ਨਗਰੀ ਹੈ, ਕੋਈ ਹੋ ਸਕਦਾ ਕਲੋਨੀ ਹੋਵੇ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਕਨਫਰਮ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਬਾਕੀ ਜੇ ਆਪਾਂ ਉੱਪਰ ਗੱਲ ਕਰੀਏ, ਉੱਪਰ ਵੀ ਰਿਹਾਇਸ਼ ਬਹੁਤ ਵਧੀਆ, ਨੀਚੇ ਦਾ ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ, ਕਮੀ ਪੇਸ਼ੀ ਆਪਾਂ ਨੂੰ ਕੋਈ ਨਹੀਂ ਮਿਲਣੀ। ਬਾਕੀ ਉੱਪਰੋਂ ਵੀਡੀਓ ਚੱਲ ਰਹੀ ਹੈ। ਜੇ ਆਪਾਂ ਉੱਪਰੋਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰਾ ਫਰਸ਼ ਹੈ ਜਿਹੜਾ ਮਾਰਬਲ ਪੱਥਰ ਨਾਲ ਇਹਨਾਂ ਨੇ ਲਗਵਾਇਆ ਹੋਇਆ, ਜਿਹੜਾ ਰਗੜਾਈ ਵਾਲਾ ਹੁੰਦਾ ਜੀ। ਬਾਕੀ ਜਿੰਨੇ ਡੋਰ ਹੁੰਦੇ ਆ, ਜਿੰਨੇ ਬੂਹੇ ਬਾਰੀਆਂ ਹੁੰਦੀਆਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ, ਕਮੀ ਕੋਈ ਨਹੀਂ ਮਿਲਣੀ ਆਪਾਂ ਨੂੰ। ਬਹੁਤ ਵਧੀਆ ਕੋਠੀ ਹੈ, ਬਹੁਤ ਵਧੀਆ ਲੋਕੇਸ਼ਨ ਤੇ ਹੈ, ਰੇਟ ਵੀ ਘੱਟ ਹੈ। ਬਾਕੀ ਤੁਹਾਨੂੰ ਅੱਗੇ ਇੱਕ ਹੋਰ ਮਕਾਨ ਮਿਲੂਗਾ, ਉਹਦਾ ਰੇਟ ਬਹੁਤ ਘੱਟ ਹੈ ਜੀ, ਉਹਦਾ ਸਿਰਫ ਚੌਦਾਂ ਲੱਖ ਰੁਪਈਆ ਮੰਗ ਹੈ, ਉਹਦੀ ਗੱਲ ਵੀ ਆਪਾਂ ਕਰਾਂਗੇ। ਪਹਿਲਾਂ ਤੁਸੀਂ ਆਹ ਕੋਠੀ ਦੇਖੋ ਜੀ। ਬਾਕੀ ਰੰਗ ਵਗੈਰਾ ਇਹਨਾਂ ਨੇ ਬਹੁਤ ਸੋਹਣਾ ਕਰਵਾਇਆ ਹੋਇਆ ਤੇ ਨੀਚੇ ਵੀ ਤੁਸੀਂ ਦੇਖੇ ਵਾਲਪੇਪਰ ਵਗੈਰਾ ਇਹਨਾਂ ਨੇ ਜਿਹੜੇ ਲਗਵਾਏ ਹੋਏ ਨੇ, ਵਧੀਆ ਲਗਵਾਏ ਹੋਏ ਨੇ। ਸਾਰਾ ਕੰਮ ਟੋਟਲ ਹੀ ਕਰਵਾ ਰੱਖਿਆ, ਕੋਈ ਆਪਾਂ ਨੂੰ ਨਾ ਤਾਂ ਮੁਰੰਮਤ ਦੀ ਲੋੜ ਹੈ, ਨਾ ਕੋਈ ਇੱਕ ਰੁਪਿਆ ਕੋਠੀ ਹੈ ਜਿਹੜੀ ਆਹ ਭਾਲਦੀ ਹੈ। ਅਬੋਹਰ ਏਰੀਆ 'ਚ ਕੋਠੀ ਹੈ, ਕਾਫੀ ਡਿਮਾਂਡ ਆ ਰਹੀ ਸੀਗੀ, ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੇ ਓਨਰ ਦਾ ਨੰਬਰ ਵੀ ਨੋਟ ਕਰ ਲਓ, ਪਚੱਤਰ ਜ਼ੀਰੋ ਛਿਆਸੀ ਅਠਾਈ ਨੌ ਸੌ ਪੰਜ। ਬਾਕੀ ਪਿੱਛੇ ਤੁਹਾਨੂੰ ਨੰਬਰ ਮਿਲ ਗਿਆ ਹੋਊਗਾ। ਤੇ ਗੱਲਬਾਤ ਕੋਠੀ ਦੀ ਹੋ ਰਹੀ ਹੈ ਜੀ ਪੂਰੀ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਮਾਰ ਦਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਵਧੀਆ ਲੱਗਦਾ ਜੀ ਚੈਨਲ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤਾਂ ਨੀਚੇ ਇੱਕ ਚੈਨਲ ਦਾ Subscribe ਦਾ ਬਟਨ ਹੈ ਜੀ, ਉਹਨੂੰ ਵੀ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਤੁਹਾਨੂੰ ਮਿਲੂਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜਾਊਗਾ ਜੀ। ਚਲੋ ਜੀ, ਹੁਣ ਆਪਾਂ ਮਕਾਨ ਦੀ ਗੱਲ ਕਰਦੇ ਹਾਂ। ਜਿਹੜਾ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ, ਆਪਾਂ ਜੇ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਸੌ ਗਜ਼ ਜਗ੍ਹਾ ਮਿਲੂਗੀ। ਸੌ ਗਜ਼ ਦੇ ਜਗ੍ਹਾ ਦੇ ਵਿੱਚ ਆ ਜਿਹੜਾ ਮਕਾਨ ਹੈ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ। ਇਹਨਾਂ ਦਾ ਏਰੀਆ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ, ਸਿਟੀ ਸੁਨਾਮ ਹੈ, ਡਿਸਟ੍ਰਿਕਟ ਸੰਗਰੂਰ ਹੈ। ਤੇ ਜਿਹੜਾ ਆਹ ਮਕਾਨ ਹੈ ਇਹਦੇ ਵਿੱਚ ਆਪਾਂ ਨੂੰ ਤਿੰਨ ਬੈੱਡਰੂਮ, ਇੱਕ ਕਿਚਨ, ਇੱਕ ਬਾਥਰੂਮ ਤੇ ਲੋਬੀ ਆਹ ਕੁਛ ਮਿਲ ਜੂਗਾ ਤੇ ਸਮਰਸੀਬਲ ਮੋਟਰ ਲੱਗੀ ਹੋਈ ਹੈ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਚੌਦਾਂ ਲੱਖ ਰੁਪਇਆ, ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ। ਬਾਕੀ ਮਾਲਕ ਨੇ ਕਿਹਾ ਘੱਟ ਤੋਂ ਘੱਟ ਰੇਟ ਹੋਰ ਵੀ ਕਰ ਲਾਂਗੇ ਮੌਕੇ ਤੇ ਬਹਿ ਕੇ, ਇੱਕ ਵਾਰੀ ਚੌਦਾਂ ਲੱਖ ਰੁਪਇਆ ਡਿਮਾਂਡ ਹੈਗੀ। ਮਕਾਨ 'ਚ ਕਮੀ ਪੇਸ਼ੀ ਕੋਈ ਨਹੀਂ, ਬਾਕੀ ਤੁਸੀਂ ਦੇਖ ਰਹੇ ਹੋ ਵਧੀਆ ਠੀਕ ਮਕਾਨ ਹੈ ਰੇਟ ਦੇ ਹਿਸਾਬ ਨਾਲ, ਜਗ੍ਹਾ ਵੀ ਵਧੀਆ, ਲੋਕੇਸ਼ਨ ਵੀ ਤੁਸੀਂ ਦੇਖ ਲਓ ਸੁਨਾਮ ਆ ਗਈ ਜੀ, ਸਿਟੀ ਦੇ ਵਿੱਚ ਹੈ। ਬਾਕੀ ਇੰਨਾ ਕੁ ਰੇਟ ਤਾਂ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਤੇ ਸੌ ਗਜ਼ ਜਗ੍ਹਾ ਹੈਗੀ। ਬਾਕੀ ਕੋਈ ਮੇਰੀ ਭੈਣ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾਵਾਂ ਕੋਈ ਵੀ ਖਰੀਦਣ ਦਾ ਚਾਹਵਾਨ ਹੈ ਤਾਂ ਨੰਬਰ ਤੁਹਾਨੂੰ ਨੋਟ ਕਰਵਾ ਦਿੰਦਾ ਜਿਹੜੇ ਮਾਲਕ ਨੇ, ਅਠਾਨਵੇਂ ਸੱਤ ਸੌ ਸੱਠ ਜ਼ੀਰੋ ਸਤੱਤਰ ਸਤਾਰਾਂ। ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਓ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਜੇ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲ ਸਕਰੀਨ ਤੇ ਚੱਲ ਰਹੀ ਹੈ ਜੀ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ। ਕੋਈ ਵੀ ਕੋਈ ਵੀ ਕੋਠੀ ਜਾਂ ਮਕਾਨ ਖਰੀਦਣ ਦਾ ਚਾਹਵਾਨ ਹੈ, ਆਪਾਂ ਇੱਕ ਤੁਹਾਡੇ ਖਾਤਰ ਮਕਾਨ ਲੈ ਕੇ ਪਹੁੰਚੇ ਹਾਂ, ਇੱਕ ਕੋਠੀ। ਕੋਈ ਵੀ ਤੁਹਾਨੂੰ ਪਸੰਦ ਆਏ ਗੱਲ ਤੁਸੀਂ ਜ਼ਰੂਰ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ।
ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਤੇ ਕਮੈਂਟ ਵੀ ਆਪਾਂ ਸਾਰੇ ਪੜਾਂਗੇ, ਸਾਰੇ ਜਣੇ ਕਮੈਂਟ ਕਰਿਓ ਜਰੂਰ, ਕਿਉਂਕਿ ਆਪਾਂ ਹਰ ਰੋਜ਼ ਪੜ੍ਹਦੇ ਹੁੰਦੇ ਆ ਜੀ, ਤੁਹਾਡੇ ਨਾਮ ਸਾਰੇ ਆਪਾਂ ਲੈਣੇ ਹੁੰਦੇ ਆ, ਠੀਕ ਹੈ ਜੀ। ਬਾਕੀ ਲਾਈਕ ਸ਼ੇਅਰ ਜਰੂਰ ਮਾਰ ਦਿਓ ਸਾਰੇ ਜਣੇ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਬਾਕੀ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਤੇ ਇੱਕ ਗੱਲ ਹੋਰ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਏਰੀਆ 'ਚੋਂ, ਪਿੰਡ 'ਚੋਂ, ਸ਼ਹਿਰ 'ਚੋਂ, ਤੁਸੀਂ ਆਪਣਾ ਵੱਟਸਅੱਪ ਨੰਬਰ ਜਿਹੜਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦੇਵਾਂਗੇ ਤੁਹਾਡੀ ਵੀ, ਠੀਕ ਹੈ ਜੀ। ਤੇ ਹੁਣ ਵੇਲਾ ਆ ਗਿਆ ਕਮੈਂਟਾਂ ਦਾ, ਕਮੈਂਟ ਆਪਾਂ ਪੜ੍ਹਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲੇ ਕਮੈਂਟ ਪਹੁੰਚਿਆ, ਇਹਨਾਂ ਨੇ ਡੀ ਐਸ ਭਰਿਆ ਹੋਇਆ, ਇਹਨਾਂ ਦਾ ਨਾਮ ਹੈ ਜੀ ਡੀ ਐਸ, ਸ਼ੋਰਟ ਭਰਿਆ ਹੋਇਆ ਸ਼ਾਇਦ। ਇਹਨਾਂ ਨੇ ਕਿਹਾ ਫਿਲੌਰ ਏਰੀਆ ਵਿੱਚ ਤਿੰਨ ਤੋਂ ਚਾਰ ਲੱਖ ਤੱਕ ਮਕਾਨ ਚਾਹੀਦਾ ਹੈ। ਫਿਲੌਰ ਏਰੀਆ 'ਚ ਜੇ ਕਿਸੇ ਕੋਲੇ ਹੈਗਾ ਜੀ ਚਾਰ ਤੋਂ ਪੰਜ ਤਿੰਨ ਲੱਖ ਤੱਕ ਮਕਾਨ ਤਾਂ ਦੱਸਿਓ, ਜਾਂ ਫਿਰ ਵੀਡੀਓ ਬਣਾ ਕੇ ਭੇਜ ਦਿਓ, ਇਹਨਾਂ ਨੂੰ ਆਪਾਂ ਦਵਾ ਦਾਂਗੇ ਜੀ। ਤੇ ਅਗਲਾ ਮੰਗਲ ਸਿੰਘ, ਇਹਨਾਂ ਨੇ ਕਿਹਾ, ਇਹਨਾਂ ਨੇ ਕੁਝ ਕਿਹਾ ਨਹੀਂ ਵੀਡੀਓ ਤੇ, ਦੋ ਦਿਲ ਭੇਜੇ ਇਹਨਾਂ ਨੇ। ਸ਼ਾਇਦ ਇਹਨਾਂ ਨੂੰ ਕੋਠੀ ਹੈ ਜਿਹੜੀ ਆਪਾਂ ਦਿਖਾਈ ਆ ਵੀਡੀਓ 'ਚ, ਜਿਹੜੀ ਕੋਠੀ ਤੇ ਜਿਹੜੀ ਵੀਡੀਓ ਤੇ ਇਹਨਾਂ ਨੇ ਕਮੈਂਟ ਪਾਇਆ, ਇਹਨਾਂ ਨੂੰ ਕੋਠੀ ਬਹੁਤ ਚੰਗੀ ਲੱਗੀ, ਵੀਡੀਓ ਵੀ ਚੰਗੀ ਲੱਗੀ, ਦੋ ਦਿਲ ਜੇ ਗੁਲਾਬੀ ਰੰਗ ਦੇ ਭੇਜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਅਮਨ ਬੰਗਾ ਕਹਿੰਦੇ ਅੱਗੇ ਜਲੰਧਰ ਵਿੱਚ ਦਸ ਤੋਂ ਬਾਰਾਂ ਲੱਖ ਤੱਕ ਕੋਠੀ ਚਾਹੀਦੀ ਹੈ ਤੇ ਅਰਜੈਂਟ ਚਾਹੀਦੀ ਹੈ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਜਲੰਧਰ ਏਰੀਆ 'ਚੋਂ ਤਾਂ ਆਪਣੇ ਕੋਲੇ ਕਾਫੀ ਆਈਆਂ ਵੀ ਹੋਈਆਂ ਤੇ ਕਾਫੀ ਵੀਡੀਓ 'ਚ ਪਾਈਆਂ ਵੀ ਹੋਈਆਂ, ਤੁਸੀਂ ਚੈੱਕ ਕਰ ਲਓ ਜਾਂ ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਜਸਵੰਤ, ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਅੰਮ੍ਰਿਤਸਰ ਵਿੱਚ ਦੱਸੋ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਪਹੁੰਚਦੇ ਹਾਂ ਜੀ। ਨੀਤੂ ਰਾਣੀ ਮੇਰੀ ਭੈਣ ਨੇ, ਇਹਨਾਂ ਨੇ ਫਗਵਾੜੇ 'ਚ ਮੰਗ ਪਾਈ ਹੈ ਤੇ ਜਲਦੀ ਮੇਰੀ ਭੈਣ ਲੈ ਕੇ ਪਹੁੰਚਦੇ ਆਪਾਂ ਫਗਵਾੜੇ ਏਰੀਏ 'ਚੋਂ। ਅੰਸ਼, ਇਹਨਾਂ ਨੇ ਕਿਹਾ ਵੈਰੀ ਨਾਈਸ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਦਾ ਨਾਮ ਹੈ ਜੀ ਅੰਸ਼ ਤੇ ਇਹਨਾਂ ਦਾ ਬੁਟੀਕ ਹੈ ਜੀ ਅੰਸ਼ ਬੁਟੀਕ, ਉਹ ਤੁਸੀਂ ਆਪੇ ਦੇਖ ਲਿਓ ਜੀ। ਗੁੱਡ ਜੋਬ ਵੀਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਪੂਜਾ ਰਾਣੀ, ਇਹਨਾਂ ਨੇ ਕਿਹਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਈ ਸਾਡੇ ਏਰੀਆ 'ਚੋਂ ਕੋਠੀ ਲੈ ਕੇ ਪਹੁੰਚੇ, ਆਹ ਤਾਂ ਮੇਰਾ ਫਰਜ਼ ਹੀ ਹੈ ਜੀ ਤੇ ਤੁਹਾਡੇ ਖਾਤਰ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਕਿਹੜੇ ਏਰੀਆ 'ਚੋਂ ਕਿੱਥੋਂ ਤੁਹਾਨੂੰ ਚਾਹੀਦਾ ਮਕਾਨ, ਘਰ, ਕੋਠੀ, ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਅੱਜ ਲਈ ਬਸ ਇੰਨੇ ਜੀ, ਬਾਕੀ ਜਿੰਨੇ ਕਮੈਂਟ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ, ਜ਼ਿਆਦਾ ਕਮੈਂਟ ਆਪਾਂ ਪੜ੍ਹਨ ਲੱਗ ਗਏ ਵੀਡੀਓ ਥੋੜ੍ਹੀ ਜ਼ਿਆਦਾ ਲੰਮੀ ਹੋ ਜੂਗੀ। ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਜਿੰਨੇ ਤੁਸੀਂ ਦੇਖ ਰਹੇ ਹੋ, ਸਾਰੀ ਵੀਡੀਓ ਤੁਸੀਂ ਦੇਖੀ ਤੇ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਤੇ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।